ਵਧੀਕ ਡਿਪਟੀ ਕਮਿਸ਼ਨਰ ਬਾਜਵਾ ਵੱਲੋਂ ਭੁਲੱਥ ਮੰਡ ਖੇਤਰ ਦਾ ਕੀਤਾ ਗਿਆ ਦੌਰਾ। ਵਧੀਕ ਡਿਪਟੀ ਕਮਿਸ਼ਨਰ ਵਿਕਾਸ ਵਰਿੰਦਰਪਾਲ ਸਿੰਘ ਬਾਜਵਾ ਵੱਲੋਂ ਬਿਆਸ ਦਰਿਆ ਦੇ ਵਧੇ ਪਾਣੀ ਕਾਰਨ ਢਿਲਵਾਂ ਦੇ ਪ੍ਰਭਾਵਿਤ ਪਿੰਡਾਂ ਦਾ ਦੌਰਾ ਕਰਕੇ ਰਾਹਤ ਕੰਮਾਂ ਦੀ ਸਮੀਖਿਆ ਕੀਤੀ ਗਈ। ਉਹਨਾਂ ਮੰਡ ਖੇਤਰ ਦੇ ਪਿੰਡ ਮੰਡ ਕੂਕਾ, ਮੰਡ ਨੰਗਲ, ਰਾਮਾ ਤਕੜਾ, ਮੰਡ ਕੁੱਲਾ ਵਿਖੇ ਜਾ ਕੇ ਲੋਕਾਂ ਨਾਲ ਗੱਲਬਾਤ ਕੀਤੀ। ਬਾਜਵਾ ਵੱਲੋਂ ਮੰਡ ਕੂਕਾ ਗੁਰਦੁਆਰਾ ਸਾਹਿਬ ਵਿਖੇ ਬਣਾਏ ਗਏ ਰਾਹਤ ਕੇਂਦਰ ਵਿਖੇ ਲੋਕਾਂ ਦੀ ਸਹਾਇਤਾ ਲਈ ਦਵਾਈਆਂ, ਮੈਡੀਕਲ ਟੀਮਾਂ ਦੀ ਤੈਨਾਤੀ, ਸੁੱਕਾ ਰਾਸ਼ਨ, ਪੀਣ ਵਾਲੇ ਪਾਣੀ ਦੀ ਉਪਲਬਧਤਾ ਬਾਰੇ ਜਾਣਕਾਰੀ ਹਾਸਲ ਕੀਤੀ। ਉਹਨਾਂ ਕਿਹਾ ਕਿ ਲੋਕਾਂ ਨੂੰ ਪੀਣ ਵਾਲਾ ਪਾਣੀ, ਸੁੱਕਾ ਰਾਸ਼ਨ ਉਹਨਾਂ ਦੇ ਘਰ ਪਹੁੰਚਾਇਆ ਜਾਵੇ। ਇਸ ਤੋਂ ਇਲਾਵਾ ਪਸ਼ੂ ਧਨ ਨੂੰ ਬਚਾਉਣ ਲਈ ਵੈਟਰਨਰੀ ਅਫਸਰਾਂ ਨੂੰ ਕਿਹਾ ਗਿਆ ਕਿ ਉਹ SDRF ਦੀਆਂ ਟੀਮਾਂ ਦੇ ਨਾਲ ਜਾ ਕੇ ਪਸ਼ੂ ਧਨ ਦੀ ਜਾਂਚ ਤੇ ਵਿਸ਼ੇਸ਼ ਕਰਕੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਤੋਂ ਬਚਾਅ ਲਈ ਯਤਨ ਕੀਤੇ ਜਾਣ, ਯਤਨ ਕਰਨ। ਇਸ ਦੌਰਾਨ ਹੜ੍ਹ ਪ੍ਰਭਾਵਿਤ ਲੋਕਾਂ ਵੱਲੋਂ ਪ੍ਰਸ਼ਾਸਨ ਦੇ ਅੱਗੇ ਕੁਝ ਮੰਗਾਂ ਵੀ ਰੱਖੀਆਂ ਗਈਆਂ, ਜਿਸ ਤੇ ਉਹਨਾਂ ਨੇ ਭਰੋਸਾ ਦਿਵਾਇਆ ਕਿ ਇਹਨਾਂ ਦੀਆਂ ਮੰਗਾਂ ਵੱਲ ਜਿਹੜਾ ਵਿਸ਼ੇਸ਼ ਧਿਆਨ ਦਿੱਤਾ ਜਾਵੇਗਾ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਫਲੱਡ ਸੀਜ਼ਨ ਚੱਲ ਰਿਹਾ ਹੈ ਔਰ ਪਿੱਛੋਂ ਪਾਣੀ ਆਉਣ ਕਰਕੇ ਦਰਿਆ ਬਿਆਸ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਣ ਕਰਕੇ ਅਸੀਂ, ਮੈਂ ਤੇ ਐਸਡੀਐਮ ਸਾਹਿਬ ਇੱਧਰ ਸਾਰੇ ਜੋ ਭੁਲੱਥ ਤਹਿਸੀਲ ਦੇ ਪਿੰਡ ਹੈਗੇ, ਉਹਨਾਂ ਵਿੱਚ ਚੱਕਰ ਲਗਾ ਰਹੇ ਹਾਂ ਔਰ ਜਿੱਥੇ ਜਿੱਥੇ ਕੋਈ ਰਾਸ਼ਨ ਦੀ, ਕਿਤੇ ਤੁਹਾਡੇ ਚਾਰੇ ਦੀ ਲੋੜ ਹੈ, ਪਸ਼ੂ ਚਾਰੇ ਦੀ ਲੋੜ ਹੈ, ਮੈਡੀਕਲ ਟੀਮਾਂ, ਉਹ ਅਸੀਂ ਸਾਰੀਆਂ ਜਿਹੜੀਆਂ ਮੁਹੱਈਆ ਕਰਵਾ ਰਹੇ ਹੈਗੇ ਹਾਂ। ਔਰ ਹੁਣ ਇਹਨਾਂ ਨਾਲ ਜਿਹੜੇ ਪਿੰਡ ਵਾਸੀ ਹੈਗੇ, ਇਹਨਾਂ ਨਾਲ ਮੀਟਿੰਗ ਵੀ ਕੀਤੀ ਗਈ ਹੈ ਔਰ ਉਹਦੇ ਵਿੱਚ ਇਹਨਾਂ ਦੀਆਂ ਜੋ ਮੰਗਾਂ ਸੀਗੀਆਂ, ਉਹ ਅਸੀਂ ਨੋਟ ਕੀਤੀਆਂ ਹੈਗੀਆਂ ਨੇ ਔਰ ਜਿਹੜੀਆਂ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਮੰਗਾਂ ਹੈਗੀਆਂ ਨੇ ਪੂਰੀਆਂ ਹੋਣ ਵਾਲੀਆਂ, ਅਸੀਂ ਕਰਵਾਵਾਂਗੇ। ਬਾਕੀ ਕੁਝ ਮੰਗਾਂ ਸੀ ਜਿਹੜੀਆਂ ਅਸੀਂ ਇਹਨਾਂ ਦੀ ਨੋਟ ਕਰ ਲਈਆਂ ਔਰ ਫਲੱਡ ਸੀਜ਼ਨ ਤੋਂ ਬਾਅਦ ਜਿਹੜੇ ਕੋਈ ਕੰਮ ਹੋਣ ਵਾਲੇ ਹੈਗੇ ਨੇ, ਉਹ ਅਸੀਂ ਮਾਨਯੋਗ DC ਸਾਹਿਬ ਦੇ ਨੋਟਿਸ ਲਿਆ ਕੇ ਉਹ ਸਰਕਾਰ ਤੱਕ ਪਹੁੰਚਾ ਦਿਆਂਗੇ।
ਜੇ ਗੱਲ ਕਰੀਏ, ਕਦੋਂ ਤੱਕ ਜਿਹੜੇ ਹਾਲਾਤ ਸਥਿਰ ਹੋਣ ਦੀ ਸੰਭਾਵਨਾ?
ਦੇਖੋ, ਇਹ ਸਤੰਬਰ ਤੱਕ ਚੱਲਦਾ ਹੁੰਦਾ ਫਲੱਡ ਸੀਜ਼ਨ। ਸੋ ਇਹਦੇ ਵਿੱਚ ਜੇ ਪਿੱਛੋਂ ਬਰਸਾਤ ਹੋ ਰਹੀ ਹੈ ਤੇ ਉਹਦੇ ਕਰਕੇ ਪਾਣੀ ਜਿਹੜਾ ਹੈਗਾ ਉਹਦਾ ਪੱਧਰ ਵਧਿਆ। ਪਰ ਇਹ ਵੀ ਹੁਣ ਫਲੱਡ ਸੀਜ਼ਨ ਦੇ ਵਿੱਚ ਕਿਹਾ ਨਹੀਂ ਜਾ ਸਕਦਾ ਕਿ ਕਦੋਂ ਇਹਦਾ ਪਾਣੀ ਦਾ ਘਟੇਗਾ ਜਾਂ ਕੀ ਹੈਗਾ, ਬਟ ਸਾਨੂੰ ਆਸ ਹੈਗੀ ਹੈ ਕਿ ਜਿੱਦਾਂ ਬਰਸਾਤ ਪਿੱਛੇ ਹਟੇਗੀ ਤਾਂ ਉਹਦੇ ਨਾਲ ਜਿਹੜਾ ਹੈਗਾ ਪਾਣੀ ਦਾ ਪੱਧਰ ਨੀਵਾਂ ਹੋਏਗਾ ਔਰ ਰੂਟੀਨ ਵਾਲੇ ਜਿਹੜੇ ਕੰਮਕਾਰ ਹੈਗੇ ਉਹ ਚੱਲ ਪੈਣਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਸਨ ਵੱਲੋਂ ਟੀਮਾਂ ਆਈਆਂ ਵੀਰ, ADC ਸਾਹਿਬ ਆਏ ਨੇ, SDM ਸਾਹਿਬ ਆਏ, ਤਹਿਸੀਲਦਾਰ ਸਾਹਿਬ, ਜਿੰਨਾ ਵੀ ਪ੍ਰਸ਼ਾਸਨ ਆਇਆ ਹੈ, ਧੰਨਵਾਦੀ ਇਹਨਾਂ ਦਾ। ਪਰ ਇਹ ਵੀਰਾਂ ਨੂੰ ਇਹ ਵੀ ਬੇਨਤੀ ਕੀਤੀ, ਜਿਹੜੀ ਅੱਜ ਮੰਗਾਂ ਰੱਖੀਆਂ ਨੇ ਤੇ ਜੇ ਸਾਡੀਆਂ ਮੰਗਾਂ ਪੂਰੀਆਂ ਇਹਨਾਂ ਨੂੰ ਅਸੀਂ ਕਿਹਾ ਕਰੋ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ। ਅਸੀਂ ਇਹਨਾਂ ਦੇ ਧੰਨਵਾਦੀ ਹਾਂ ਤੇ ਵੀਰਾਂ ਸਾਰਿਆਂ ਨੂੰ ਮੁਸ਼ਕਲਾਂ ਜਿਹੜੀਆਂ ਹੱਲ ਹੋਈਆਂ ਜਾਣ, ਇੰਨੀ ਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ ਜੀ। ਠੀਕ।